ਹਾਂਜੀ, ਕੀ ਨਾਮ ਤੁਹਾਡਾ ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਸਰ, ਕੋਟ ਖਾਲਸਾ ਤੇ ਮੈਂ ਪਲਾਟਾਂ 'ਚ ਰਹਿਣ ਵਾਲਾ ਸਰ। ਕੱਲ੍ਹ ਰਾਤੀ ਮੈਂ ਦੁਕਾਨ ਵਧਾ ਕੇ ਘਰੇ 11 ਕੁ ਵਜੇ, 10:45, 11 ਵਜੇ ਸਰ ਮੈਂ ਗਿਆ ਏ ਤੇ ਮੈਨੂੰ ਮੇਰੇ ਮੁਹੱਲੇ ਮੁੰਡੇ ਪੈ ਗਏ। ਉਹਨਾਂ ਪਹਿਲਾਂ ਮੇਰੇ ਘਰੇ ਰੋੜੇ ਰੂੜੇ ਚਲਾਏ ਜੇ। ਇੱਧਰੋਂ ਮੈਂ ਕੰਮ ਤੇ ਜਾਣ ਡਿਆ ਤੇ ਮੈਨੂੰ ਗਲੀ ਦੇ ਵਿੱਚ ਅੱਗੋਂ ਵੇਖਦਾ ਹੀ, ਉਹ ਕਹਿੰਦੇ ਆ, ਮੈਨੂੰ ਫੜ ਲਿਆ। ਮੈਨੂੰ ਉਹਨਾਂ ਨੇ ਸਿਰ ਹੀ ਸਿਰ ਤੇ ਦਾਤਰ ਕੜੇ ਚੰਗਾ ਮੇਰੇ ਸਿਰ ਤੇ ਉਹਨਾਂ ਨੇ ਸੱਟਾਂ ਲਾਈਆਂ ਸਰ। ਮੈਂ ਬੇਹੋਸ਼ ਹੋ ਗਿਆ ਬਾਅਦ 'ਚੋਂ ਤੇ ਸਰ ਬਾਅਦ 'ਚ ਗਲੀ ਇਕੱਠੀ ਹੋ ਗਈ ਤੇ ਉੱਥੇ ਉਹ ਬਾਅਦ 'ਚੋਂ ਭੱਜ ਗਏ ਸਰ ਉਹ ਛੱਡ ਕੇ।
ਕਿੰਨੇ ਕੁ ਬੰਦੇ ਹੈਗੇ?
ਸਰ, ਬੰਦੇ ਹੈਗੇ ਸੀ 13-14 ਹੈਗੇ ਸਰ, ਬਾਕੀ ਮੂੰਹ ਬੰਨਿਆ ਸੀ ਉਹਨਾਂ ਨੇ ਸਰ।
ਤੇ ਤੁਸੀਂ ਪੁਲਿਸ ਨੂੰ
ਸਰ, ਪੁਲਿਸ ਨੂੰ ਕੰਪਲੇਂਟ ਪਾਈ ਹੈ ਸਰ ਤੇ ਮੇਰੀ ਚਲੋ ਇਹੋ ਮੰਗ ਹੈਗੀ ਉਹਨਾਂ ਨੂੰ ਮੈਨੂੰ ਇਨਸਾਫ ਦਿਵਾਇਆ ਜਾਵੇ।
ਦੇ
ਤੇ ਪੁਲਿਸ ਨੂੰ ਸਰ ਮੈਂ ਦੱਸ ਦੂੰਗਾ ਸਰ। ਸਰ, ਮੰਗ ਇਹੋ ਹੀ ਆ ਕਿ ਮੇਰੇ ਤਿੰਨ ਨਿਆਣੇ ਹੈਗੇ ਸਰ, ਗਾਂਹ ਨੂੰ ਫੇਰ ਮੈਨੂੰ ਪੈਣਗੇ ਤੇ ਆਪਾਂ ਨਾਲ ਲੜਾਈ ਝਗੜੇ ਵਾਲੇ ਹੈਗੇ ਸਰ, ਅਸੀਂ ਹੈਗੇ ਕੰਮਕਾਰ ਵਾਲੇ ਸਰ ਤੇ ਸਾਨੂੰ ਲੜਾਈ ਝਗੜਾ ਵੈਸੇ ਵੀ ਨਹੀਂ ਪਸੰਦ ਹੈਗਾ ਸਰ। ਮੇਰੀ ਮੰਗ ਹੈਗੀ ਹੈ ਤੇ ਇਨਸਾਫ ਦਵਾਇਆ ਜਾਵੇ ਸਰ।